ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਲੋਨ ਦੇਣ ਵਾਸਤੇ ਬਹੁਤ ਸਾਰੀ ਕੰਪਨੀਆਂ ਇਸ ਵੇਲੇ ਬਾਜ਼ਾਰ ਦੇ ਵਿਚਕਾਰ ਮੌਜੂਦ ਨੇ ਤੇ ਲੇਕਿਨ ਇੱਕ ਹੋਰ ਕੰਪਨੀ ਆਈ ਹੈ, ਨਵੀਂ ਕੰਪਨੀ ਆਈ ਹੈ, ਸਾਡੇ ਨਾਲ ਇੱਥੇ ਮੌਜੂਦ ਨੇ। ਸਰ, ਕੀ ਨਾਮ ਹੈ ਤੁਹਾਡਾ?
ਅੰਕੁਸ਼ ਗੁਪਤਾ ਮੇਰਾ ਨਾਮ।
ਅੰਕੁਸ਼ ਜੀ, ਕੀ ਨਾਮ ਹੈ ਇਸ ਫਰਮ ਦਾ ਜੇ ਤੁਸੀਂ ਨਈ ਸਟਾਰਟ ਕੀਤੀ ਹੈ?
ਰੀਫਿਨਸਰਵ।
ਅੱਛਾ, ਇਸ ਦੇ ਵਿਚਕਾਰ ਕੀ ਨਇਆ ਹੋਏਗਾ? ਕਿਉਂਕਿ ਜਦ ਅਸੀਂ ਲੋਨ ਦੀ ਗੱਲ ਕਰਦੇ, ਇਤਨੀ ਸਾਰੀ ਮਾਰਕੀਟ ਦੇ ਵਿਚਕਾਰ ਆਲਰੇਡੀ ਲੋਕ ਲੱਗੇ ਹੋਏ ਨੇ ਕਿ ਉਹ ਲੋਨ ਦੇ ਰਹੇ ਨੇ, ਔਰ ਸਭ ਤੋਂ ਵੱਡੀ ਗੱਲ, ਜਦ ਲੋਨ ਲੈਣ ਤੋਂ ਬਾਅਦ ਜੋ ਕੁਟਾਈ ਹੁੰਦੀ ਹੈ, ਉਹ ਵੀ ਬਹੁਤ ਵਾਇਰਲ ਹੁੰਦੀ ਹੈ, ਤੇ ਤੁਸੀਂ ਕੀ ਨਇਆ ਲੋਕਾਂ ਵਾਸਤੇ ਕਰ ਰਹੇ ਹੋ?
ਐਕਚੁਅਲੀ ਅਸੀਂ ਇੱਕ ਇਹੋ ਜਿਹਾ ਡਿਜੀਟਲ ਪਲੇਟਫਾਰਮ ਲੈ ਕੇ ਆਏ ਹਾਂ ਜਿਸ ਦੇ ਵਿੱਚ ਅਸੀਂ ਮਲਟੀਪਲ ਬੈਂਕਸ ਦੀ ਆਪਸ਼ਨ ਕਸਟਮਰ ਨੂੰ ਦੇ ਰਹੇ ਹਾਂ, ਜਿੱਥੇ ਕਿ ਕਸਟਮਰ ਆਪਣੀ ਕਾਰ ਸੇਲ ਐਂਡ ਪਰਚੇਜ਼ ਵੀ ਕਰ ਸਕਦਾ ਹੈ ਅਤੇ ਸੈਕਿੰਡਲੀ 30 ਪਲੱਸ ਬੈਂਕਸ ਹੈ ਜਿਸ ਤੋਂ ਲੋਨ ਲੈ ਸਕਦਾ ਹੈ। ਤਾਂ ਅਸੀਂ ਥੋੜ੍ਹਾ ਦੇਖਦੇ ਹਾਂ, ਕਸਟਮਰ ਨੂੰ ਜੱਜ ਕਰਦੇ ਹਾਂ ਵੀ ਕਸਟਮਰ ਦਾ ਲੋਨ ਕਿਹੜੇ ਬੈਂਕ ਤੋਂ ਮਿਨੀਮਮ ਰੇਟ 'ਤੇ ਹੋ ਸਕਦਾ, ਤਾਂ ਉੱਧਰੋਂ ਅਸੀਂ ਲੋਨ ਪ੍ਰੋਵਾਈਡ ਕਰਦੇ ਹਾਂ।
ਇੱਕ ਤੁਸੀਂ ਕਹਿ ਰਹੇ ਹੋ ਕਿ ਆਲਰੇਡੀ ਇਤਨੇ ਸਾਰੇ ਬੈਂਕ ਲੱਗੇ ਹੋਏ ਨੇ, ਲੇਕਿਨ ਬਾਜ਼ਾਰ ਦੇ ਵਿਚਕਾਰ ਇਤਨੇ ਸਾਰੀ ਆਲਰੇਡੀ ਮੈਂ ਕਿਹਾ ਨਾ ਲੋਕ ਹਨ, ਤੁਹਾਡੇ ਤੋਂ ਕਿਉਂ ਯਕੀਨ ਕਰੇ ਕਿ ਤੁਸੀਂ ਈਜ਼ੀ ਕਰਵਾਓਗੇ ਤੇ ਔਰ ਵਧੀਆ ਤਰੀਕੇ ਨਾਲ ਕਰਾਓਗੇ?
ਕਿਉਂਕਿ ਮੈਮ, ਦੇਖਿਆ ਜਾਵੇ ਤਾਂ 2011 ਤੋਂ ਮੈਂ ਇਸੇ ਲਾਈਨ 'ਚ ਹਾਂ, ਮਤਲਬ ਮੈਨੂੰ ਆਲਮੋਸਟ 15 ਸਾਲ ਦਾ ਐਕਸਪੀਰੀਅੰਸ ਹੈ। ਤਾਂ ਉਹ ਤਾਂ ਕਸਟਮਰ ਨਾਲ ਗੱਲ ਕਰਕੇ ਹੀ ਉਹਨੂੰ ਮਤਲਬ ਸਹੀ ਗਾਈਡ ਕਰ ਸਕਦੇ ਹਾਂ। ਕੋਈ ਇਹ ਲਾਲਚ ਨਹੀਂ ਹੈ ਕਿ ਕਸਟਮਰ ਦਾ ਕੋਈ ਰੇਟ ਆਫ ਇੰਟਰਸਟ ਜ਼ਿਆਦਾ ਲੱਗੇ ਜਾਂ ਫਿਰ ਉਹਨੂੰ ਘੱਟ ਲੋਨ ਹੋਵੇ। ਸਾਡੇ ਲਈ ਤਾਂ ਬੈਨੀਫਿਟ ਇਹ ਹੈ ਵੀ ਜਿੰਨੇ ਜ਼ਿਆਦਾ ਸਾਡੇ ਨਾਲ ਕਸਟਮਰ ਜੁੜਨਗੇ, ਉਨਾ ਜ਼ਿਆਦਾ ਅਸੀਂ ਉਹਦਾ ਬੈਨੀਫਿਟ ਕਰਵਾ ਸਕਦੇ ਹਾਂ।
ਅੱਛਾ, ਕਿਉਂਕਿ ਵੱਖ-ਵੱਖ ਲੋਨ ਨੇ, ਸਭ ਤੋਂ ਜ਼ਿਆਦਾ ਲੋਨ ਹਾਲੇ ਤੱਕ ਤੁਹਾਡੀ ਨਈ ਕੰਪਨੀ, ਕਿੰਨੇ ਕੁ ਆ ਗਏ ਲੋਕ, ਕਿਸ ਵਾਸਤੇ ਸਭ ਤੋਂ ਜ਼ਿਆਦਾ ਲੋਨ ਵਾਸਤੇ ਆਏ ਨੇ?
ਮੇਨਲੀ ਸਾਡਾ ਜੋ ਜਿਵੇਂ ਕਿ ਨਾਮ ਹੈ ਰੀਫਿਨਸਰਵ, ਤਾਂ ਅਸੀਂ ਜੋ ਸਾਡਾ ਕੋਰ ਪ੍ਰੋਡਕਟ ਹੈ ਉਹ ਯੂਜ਼ਡ ਕਾਰ ਲੋਨ ਹੈ, ਯੂਜ਼ਡ ਵਹੀਕਲ ਲੋਨ, ਚਾਹੇ ਉਹ ਕਾਰ ਹੈ, ਚਾਹੇ ਕਮਰਸ਼ੀਅਲ ਵਹੀਕਲਸ ਹੈ, ਚਾਹੇ ਟਰੈਕਟਰਸ ਹੈ, ਤਾਂ ਉਹੀ ਅਸੀਂ ਕਰ ਰਹੇ ਹਾਂ।
ਸਰ, ਤੁਹਾਡੇ ਤੋਂ ਜਾਣਨਾ ਚਾਹੂੰਗੀ, ਯੂਜ਼ਡ ਕਾਰ ਵਾਸਤੇ ਵੈਸੇ ਬਹੁਤ ਸਾਰੀ ਐਪਸ ਇੱਥੇ ਵੀ ਅਵੇਲੇਬਲ ਹੈ ਕਿ ਤੁਸੀਂ ਸੇਲ ਕਰ ਸਕਦੇ ਹੋ, ਵਧੀਆ ਕੀਮਤ ਮਿਲ ਸਕਦੀ ਹੈ। ਤੁਹਾਡੀ ਕੰਪਨੀ ਦੇ ਵਿਚਕਾਰ ਅਜਿਹਾ ਕੀ ਵੱਖਰਾ ਹੈਗਾ ਕਿ ਉਹ ਲੋਕ ਇੱਥੇ ਪਹੁੰਚ?
So basically, ma'am, we are Amazon for cars. ਸਾਡਾ ਜਿਹੜਾ ਪਲੈਟਫਾਰਮ ਹੈ, ਉੱਥੇ customer buy, sell, finance, insurance, RTO services, ਗੱਡੀ ਦੇ ਇਰਦ ਗਿਰਦ ਜੋ ਵੀ ਸੁਵਿਧਾਏਂ ਕਸਟਮਰ ਨੂੰ ਚਾਹੀਦੀਆਂ ਹੁੰਦੀਆਂ ਨੇ, ਉਹ ਸਾਰੀ ਸਾਡੇ ਪਲੈਟਫਾਰਮ 'ਤੇ ਅਵੇਲੇਬਲ ਹੈ। So basically we are one stop shop for the customer. ਉਹ ਬਾਏ ਕਰ ਸਕਦਾ, ਸੈਲ ਕਰ ਸਕਦਾ, ਆਪਣੀ ਮਨਪਸੰਦ ਕਾਰ ਪਸੰਦ ਕਰ ਸਕਦਾ। ਅਤੇ ਬੇਸਿਕਲੀ ਸਾਡਾ ਜਿਹੜਾ ਜਰਨੀ ਹੈ, ਪ੍ਰੋਸੈਸ ਜਿਹੜਾ ਆਪਾਂ ਕਸਟਮਰ ਨੂੰ ਦੇ ਰਹੇ, that is customer first approach ਹੈ ਸਾਡੀ। ਸਾਡਾ ਫਾਸਟ, ਈਜ਼ੀ, ਟਰਾਂਸਪੇਰੈਂਟ ਪ੍ਰੋਸੈਸ ਹੈ। ਕਸਟਮਰ ਨੂੰ ਲੋਐਸਟ ROI ਮਿਲਦੀ ਹੈ, ਡੀਲਰਸ ਨੂੰ ਅੱਛੇ ਕਸਟਮਰਸ ਮਿਲਦੇ ਨੇ ਅਤੇ ਬੈਂਕਾਂ ਨੂੰ ਵੀ ਅੱਛੇ ਕਸਟਮਰ ਮਿਲਦੇ ਨੇ।
ਅੱਛਾ, ਇੱਕ ਹੋਰ ਗੱਲ ਹੈ, ਜਦ ਆਪਾਂ ਲੋਨ ਦੀ ਗੱਲ ਕਰਦੇ ਹਾਂ, ਲੋਨ ਲੈਣੇ 'ਚ ਬਹੁਤ ਟਾਈਮ ਲੱਗ ਜਾਂਦਾ, ਕਿਉਂਕਿ ਆਪਣਾ Cibil Score ਵੀ ਦੇਖਣਾ ਹੁੰਦਾ, ਬਹੁਤ ਕੁਝ ਦੇਖਣਾ ਹੁੰਦਾ, ਤਾਂ ਤੁਸੀਂ ਕਿਸ ਆਧਾਰ ਦੇ ਉੱਤੇ ਨਿਰਧਾਰਿਤ ਕਰਦੇ ਹੋ ਕਿ ਇੰਨਾ ਕੀ ਬਜਟ ਰਹੇਗਾ ਲੋਨ ਵਾਸਤੇ, ਇਤਨਾ ਹੀ ਲੋਨ ਦੇ ਸਕਦੇ ਅਸੀਂ?
ਸੋ ਬੇਸਿਕਲੀ ਮੈਮ, ਸਿੰਸ ਸਾਡੇ ਕੋਲ 30 ਪਲੱਸ ਬੈਂਕਸ ਨੇ, ਆਪਾਂ ਕਸਟਮਰ ਦੀ ਪ੍ਰੋਫਾਈਲ ਦੇ ਅਕੋਰਡਿੰਗ, ਸਾਡੇ ਕੋਲ ਟੈਕ ਸੋਲਿਊਸ਼ਨ ਨੇ ਜਿਹਦੇ 'ਚ ਆਪਾਂ ਵਿਦਇਨ 10 ਮਿੰਟਸ ਕਸਟਮਰ ਦੀ ਪ੍ਰੋਫਾਈਲ ਆਈਡੈਂਟੀਫਾਈ ਕਰ ਲੈਂਦੇ ਹਾਂ।
ਆਪਾਂ ਉਹਨੂੰ ਕਸਟਮਰ ਪ੍ਰੋਫਾਈਲਿੰਗ ਕਹਿੰਦੇ ਹਾਂ। ਕਸਟਮਰ ਦਾ ਇਨਕਮ ਕੀ ਹੈ, ਰੈਜ਼ੀਡੈਂਸ ਸਟੇਬਿਲਿਟੀ ਕੀ ਹੈ, ਸਿਬਿਲ ਕੀ ਹੈ। Within 10 minutes we are able to understand ਵੀ ਇਹ ਕਸਟਮਰ ਦਾ ਲੋਨ ਕਿਹੜੇ ਬੈਂਕ ਤੋਂ ਹੋ ਸਕਦਾ ਹੈ। ਉਸ ਦੇ ਅਕੋਰਡਿੰਗ ਆਪਾਂ ਕਸਟਮਰ ਨੂੰ ਬੈਂਕ ਸੁਜੈਸਟ ਕਰਨੇ ਆ।
ਅਗਰ ਕੋਈ ਗਰੀਬ ਵਿਅਕਤੀ ਤੁਹਾਡੇ ਕੋਲ ਪਹੁੰਚ ਕਰਦਾ ਹੈ ਜਿਸ ਦਾ Cibil Score ਜੋ ਹੈ ਵਧੀਆ ਨਾ ਹੋਵੇ, ਤਾਂ ਫਿਰ ਉਸ ਵਕਤ ਤੁਸੀਂ ਕੀ ਕਰੋਗੇ?
ਸੋ ਮੈਮ, ਕਈ ਵਾਰੀ ਕੀ ਹੁੰਦਾ, ਸੋ ਸਾਡੇ ਇੱਧਰ ਇਹ ਨਹੀਂ ਹੈ ਵੀ ਆਪਾਂ ਸਿਰਫ ਅਮੀਰ ਕਸਟਮਰਾਂ ਦਾ ਹੀ ਲੋਨ ਕਰਨੇ ਆ। ਆਪਾਂ ਤਾਂ ਕੰਮ ਹੀ ਰੂਰਲ ਏਰੀਆ 'ਚ ਕਰ ਰਹੇ ਹਾਂ, ਪਿੰਡਾਂ 'ਚ ਕਰ ਰਹੇ ਹਾਂ, ਟੀਅਰ 3 ਸਿਟੀਜ਼ 'ਚ ਕਰ ਰਹੇ ਹਾਂ। ਸੋ ਅਮੀਰ ਗਰੀਬ ਤੇ ਸਾਡੇ ਲਈ ਮੈਟਰ ਨਹੀਂ ਕਰਦਾ, ਇਨਸਾਨ ਮੈਟਰ ਕਰਦਾ, ਕਸਟਮਰ ਫਸਟ ਹੈ। ਅਤੇ ਬੇਸਿਕਲੀ ਮੈਮ, ਕੀ ਹੁੰਦਾ, ਕਈ ਵਾਰੀ ਨਾ Cibil Score ਜਾਂ Cibil Score ਇੰਪੋਰਟੈਂਟ ਹੁੰਦਾ ਤੁਹਾਡੇ ਲੋਨ ਦੇ ਲਈ, ਕਾਫੀ ਇੰਪੋਰਟੈਂਟ ਹੈ, ਬਟ ਕਈ ਵਾਰੀ ਕੀ ਹੁੰਦਾ, Cibil Score ਲੋ ਤਾਂ ਹੈ ਵੀ ਕਸਟਮਰ ਡਿਊ ਟੂ ਸਰਕਮਸਟੈਂਸਿਸ ਉਹਦਾ ਡਿਫਾਲਟ ਹੋ ਗਿਆ, ਉਹ ਕਰਨਾ ਨਹੀਂ ਚਾਹੁੰਦਾ ਸੀ, ਉਹ ਇੰਟੈਂਸ਼ਨਲ ਡਿਫਾਲਟਰ ਨਹੀਂ ਸੀ। ਬਟ ਜਿੱਦਾਂ ਹੁਣ ਕਿਸਾਨ ਹੈ, ਉਹਦੀ ਫਸਲ ਖਰਾਬ ਹੋ ਗਈ, ਮੀਂਹ ਜ਼ਿਆਦਾ ਪੈ ਗਿਆ, ਪਰ ਉਹ ਇੰਟੈਂਸ਼ਨਲੀ ਕਿਸ਼ਤਾਂ ਤੋੜਨਾ ਨਹੀਂ ਚਾਹੁੰਦਾ ਸੀਗਾ, ਉਹਦੀ ਸਿਚੁਏਸ਼ਨ ਇਹੋ ਜਿਹੀ ਬਣ ਗਈ, ਅਤੇ ਆਪਾਂ ਉਹ ਸਮਝਦੇ ਹਾਂ। ਉਸ ਦੇ ਅਕੋਰਡਿੰਗ, ਕਿਉਂਕਿ ਸਾਡੇ ਕੋਲ 30 ਪਲੱਸ ਬੈਂਕਸ ਨੇ, ਆਪਾਂ ਬੈਂਕ ਨੂੰ ਵੀ ਉਹ ਰਿਕਮੈਂਡ ਕਰਨੇ ਆ ਵੀ ਇਹ ਕਸਟਮਰ ਇੰਟੈਂਸ਼ਨਲ ਡਿਫਾਲਟਰ ਨਹੀਂ ਹੈ, ਇਹ ਸਿਚੁਏਸ਼ਨਲ ਇਹਨਾਂ ਦੇ ਨਾਲ ਇਹ ਹੋ ਗਿਆ, ਅਤੇ ਬੈਂਕਸ ਵੀ ਉਸ ਗੱਲ ਨੂੰ ਸਮਝਦੇ ਨੇ। Banks are also very accommodative in that.
ਤੁਸੀਂ ਕਿਹਾ ਕਿ ਰੂਰਲ ਏਰੀਆ ਦੇ ਵਿਚਕਾਰ, ਪਿੰਡਾਂ ਦੇ ਵਿਚਕਾਰ ਤੁਸੀਂ ਕੰਮ ਕਰ ਰਹੇ ਹੋ, ਤੇ ਕਿਸ ਏਰੀਆ ਦਾ ਪਾਰਟਿਕੂਲਰ ਮੈਂ ਦੱਸਾਂ ਤੁਸੀਂ ਇਸ ਵਕਤ ਮੌਜੂਦ ਹੋ?
ਐਟ ਪ੍ਰੈਜ਼ੈਂਟ ਆਪਾਂ ਬਠਿੰਡਾ ਕੰਮ ਕਰ ਰਹੇ ਹਾਂ, ਪਟਿਆਲਾ ਕੰਮ ਕਰ ਰਹੇ ਹਾਂ, ਮਾਨਸਾ ਕੰਮ ਕਰ ਰਹੇ ਹਾਂ, ਚੰਡੀਗੜ੍ਹ ਟਰਾਈ ਸਿਟੀ 'ਚ ਆਪਾਂ ਕੰਮ ਕਰ ਰਹੇ ਹਾਂ, ਅਤੇ ਆਪਾਂ ਸਾਊਥ ਪੰਜਾਬ ਅਤੇ ਚੰਡੀਗੜ੍ਹ ਵਾਲਾ ਜਿਹੜਾ ਰੀਜਨ ਹੈ, ਪਟਿਆਲਾ ਵਾਲਾ ਰੀਜਨ ਹੈ, ਇੱਥੇ ਕਾਫੀ ਸਟਰੋਂਗ ਕੰਮ ਕਰ ਰਹੇ ਆਪਾਂ।
ਹਾਲੇ ਤੱਕ ਕਿਤਨੇ ਕੁ ਤੁਹਾਡੀ ਇਨਵੈਸਟਮੈਂਟ ਹੋ ਚੁੱਕੀ ਹੈ ਇਸ ਕੰਪਨੀ ਵਾਸਤੇ ਤੇ ਕਿੰਨਾ ਕੁ ਤੁਸੀਂ ਰਿਕਵਰ ਕਰ ਪਾਏ ਹੋ?
ਓਨੈਸਟਲੀ ਆਪਾਂ ਇਨਵੈਸਟਮੈਂਟ ਦੇਖ ਹੀ ਨਹੀਂ ਰਹੇ ਕਿੰਨੇ ਲੱਗ ਰਹੇ ਨੇ, ਕਿਉਂ ਲੱਗੀ ਜਾ ਰਹੇ ਨੇ, because when you are starting up, ਤੁਸੀਂ ਕੋਈ ਕੰਪਨੀ ਬਿਲਡ ਕਰ ਰਹੇ ਹੁੰਦੇ ਹੋ ਤਾਂ initially you have to spend something. ਤੁਹਾਨੂੰ ਟੈਕਨੋਲੋਜੀ 'ਤੇ ਸਪੈਂਡ ਕਰਨਾ ਪਏਗਾ, ਤੁਹਾਨੂੰ ਮੈਨ ਪਾਵਰ 'ਤੇ ਸਪੈਂਡ ਕਰਨਾ ਪਏਗਾ। ਓਨੈਸਟਲੀ ਆਪਾਂ ਉਹ ਟਰੈਕ ਇਸ ਲਈ ਨਹੀਂ ਕਰ ਰਹੇ because ਸਾਨੂੰ ਪਤਾ ਵੀ ਜੇ ਆਪਾਂ ਟਰੈਕ ਕਰਾਂਗੇ, ਟੈਨਸ਼ਨ 'ਚ ਆ ਜਾਵਾਂਗੇ, because initially patience ਚਾਹੀਦਾ। ਸਾਲ ਡੇਢ ਸਾਲ ਤੁਹਾਨੂੰ ਬਿਜ਼ਨਸ ਨੂੰ ਦੇਣਾ ਪਏਗਾ, ਪੇਸ਼ੈਂਸ ਨਾਲ ਕੰਮ ਕਰਨਾ ਪਏਗਾ, ਫਿਰ ਜਾ ਕੇ ਆਪਾਂ ਕੈਲਕੂਲੇਸ਼ਨ ਕਰਾਂਗੇ ਵੀ ਆਪਾਂ ਫਾਇਦੇ 'ਚ ਜਾਂ ਘਾਟੇ 'ਚ।
ਕਿੰਨੇ ਕੁ ਚਿਰ ਬਾਅਦ ਤੁਸੀਂ ਪੂਰਾ ਐਸਟੀਮੇਟ ਕਰੋਗੇ? ਕਿਉਂਕਿ ਕਿਤੇ ਨਾ ਕਿਤੇ ਹੁੰਦਾ ਜਦ ਆਪਾਂ ਨਵੇਂ ਬਿਜ਼ਨਸ ਤੇ ਸਟਾਰਟਅਪ ਕਰਦੇ ਹਾਂ, ਕੋਈ ਕੋਈ ਕੰਪਨੀ ਸਟਾਰਟਅਪ ਕਰਦੀ ਹੈ, ਉਹ ਇੱਕਦਮ ਗਰੋ ਨਹੀਂ ਕਰਦੀ, ਉਹਨੂੰ ਟਾਈਮ ਲੱਗ ਜਾਂਦਾ। ਸੋ ਇੰਨਾ ਬੈਕਅਪ ਹੈਗਾ ਕਿ ਤੁਸੀਂ ਇਨੀਸ਼ੀਅਲੀ ਵੇਟ ਕਰ ਸਕੋ?
ਮੈਮ, ਬੈਕਅਪ ਤੋਂ ਜ਼ਿਆਦਾ ਹੌਸਲਾ ਹੈਗਾ ਅਤੇ ਆਪਾਂ 2 ਸਾਲ 'ਤੇ ਵੇਟ ਕਰਾਂਗੇ, ਉਸ ਤੋਂ ਬਾਅਦ ਆਪਾਂ ਕੈਲਕੂਲੇਟ ਕਰਾਂਗੇ। ਐਂਡ ਮੈਮ, ਕਿਉਂਕਿ ਆਪਾਂ ਆਈਡੀਆ ਇਹੋ ਜਿਹਾ ਲੈ ਕੇ ਆਏ ਹਾਂ, ਬਹੁਤ ਜਿਹੇ ਇਨਵੈਸਟਰ ਸਾਨੂੰ ਅਪਰੋਚ ਵੀ ਕਰ ਰਹੇ ਨੇ। ਹਾਲ ਫਿਲਹਾਲ 'ਚ ਕਾਫੀ ਵੱਡੇ ਇਨਵੈਸਟਰਸ ਨੇ ਸਾਨੂੰ ਅਪਰੋਚ ਕੀਤਾ ਵੀ ਤੁਸੀਂ ਸਾਡੇ ਤੋਂ ਇਨਵੈਸਟਮੈਂਟ ਲੈ ਲਓ, because ਸਾਨੂੰ ਸਾਡੇ ਉੱਤੇ ਭਰੋਸਾ ਹੈ ਵੀ ਆਪਾਂ ਅੱਜ ਆਪਣੀ ਕੰਪਨੀ ਵੇਚਣਾ ਨਹੀਂ ਚਾਹੁੰਦੇ, ਆਪਾਂ ਆਪਣਾ ਸ਼ੇਅਰ ਕਿਸੇ ਨੂੰ ਦੇਣਾ ਨਹੀਂ ਚਾਹੁੰਦੇ। ਆਪਾਂ ਚਾਹੁੰਦੇ ਹਾਂ ਆਪਣੇ ਦਮ 'ਤੇ ਇੱਕ ਵਾਰੀ ਖੜ੍ਹਾ ਕਰੀਏ ਇਹਨੂੰ। ਹਾਂ, ਸਾਨੂੰ ਇਨਵੈਸਟਮੈਂਟ ਦੀ ਲੋੜ ਤਾਂ ਪਏਗੀ, ਕਿਉਂਕਿ ਇੰਨਾ ਪੈਸਾ ਸਾਡੇ ਕੋਲ ਵੀ ਨਹੀਂ ਹੈਗਾ।
ਫਿਰ ਕੀ ਸ਼ਾਰਕ ਟੈਂਕ ਵੱਲ ਮੂਵ ਕਰੋਗੇ?
ਮੈਮ, ਸਾਡਾ With the grace of God ਸਾਡਾ ਇੱਕ ਪੋਡਕਾਸਟ ਆਲਰੇਡੀ ਆ ਚੁੱਕਿਆ, ਜੋ ਕਿ ਲੋਕਾਂ ਨੇ ਬਹੁਤ ਲਾਈਕ ਕੀਤਾ।
ਜ਼ਿਆਦਾਤਰ ਉੱਥੇ ਜਾਂਦੇ ਸਾਰੇ।
1 ਲੱਖ ਪਲੱਸ ਸਟਰੀਮਿੰਗ ਹੋ ਚੁੱਕੀ ਹੈ ਉਹਦੀ, ਅਤੇ ਕਿਸੇ ਨਾ ਕਿਸੇ ਦਿਨ ਉਹ ਵੀ ਦੇਖਾਂਗੇ ਆਪਾਂ, ਕਰਾਂਗੇ, ਉਹੀ ਅਪਰੋਚ ਕਰਨਗੇ ਸਾਨੂੰ, ਇਹ ਸਾਨੂੰ ਭਰੋਸਾ ਆਪਣੇ ਉੱਤੇ।
ਤਾਂ ਨਈ ਕੰਪਨੀ ਆਈ ਹੈਗੀ ਹੈ, ਇਹ ਤੁਹਾਨੂੰ ਲੋਨ ਪ੍ਰੋਵਾਈਡ ਕਰਾਏਗੀ। ਕਹਿੰਦੇ ਕਿ ਸਾਊਥ ਪੰਜਾਬ ਦੇ ਵਿਚਕਾਰ, ਟਰਾਈ ਸਿਟੀ ਦੇ ਵਿਚਕਾਰ ਵਧੀਆ ਕੰਮ ਕਰ ਰਹੇ ਨੇ, ਲੇਕਿਨ ਫਿਲਹਾਲ ਦੇ ਵਿਚਕਾਰ ਕਿਤਨੀ ਇਨਵੈਸਟਮੈਂਟ ਹੋਈ ਹੈ ਉਸ ਦੇ ਉੱਤੇ ਇਹ ਗੱਲ ਨਹੀਂ ਕਰ ਰਹੇ ਨੇ, ਪਰ ਕਹਿ ਰਹੇ ਨੇ ਕਿ ਪਿੰਡਾਂ ਦੇ ਵਿਚਕਾਰ ਜ਼ਰੂਰ ਵਧੀਆ ਕੰਮ ਕਰ ਰਹੇ ਨੇ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਿਚਲਵਾਨ, Dainik Savera.